Punjab ਦੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਆਪਣੀ ਜੇਬ ਢਿੱਲੀ ਕਰਨੀ ਪਵੇਗੀ, ਜਿੱਥੇ ਲਗਾਤਾਰ ਮਹਿੰਗਾਈ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਨਵਾਂ ਮਹੀਨਾ ਚੜ੍ਹਦਿਆਂ ਹੀ ਲੋਕਾਂ ਨੂੰ ਇੱਕ ਨਵਾਂ ਹੀ ਝਟਕਾ ਲੱਗਿਆ ਹੈ, ਮਹਿੰਗਾਈ ਦਾ ਵੱਡਾ ਝਟਕਾ ਲੱਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ gas cylinder ਮਹਿੰਗਾ ਹੋ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ LPG cylinder ਜੋ ਹੈ ਮਹਿੰਗਾ ਹੋ ਗਿਆ ਹੈ। ਨਵਾਂ ਮਹੀਨਾ ਚੜ੍ਹਦਿਆਂ ਹੀ ਲੋਕਾਂ ਨੂੰ ਝਟਕਾ ਲੱਗਿਆ ਹੈ। ਤਾਂ Punjab ਦੇ ਲੋਕ ਪਹਿਲਾਂ ਹੀ ਮਹਿੰਗਾਈ ਜੋ ਨੇ ਮਹਿੰਗਾਈ ਦੀ ਮਾਰ ਝੱਲ ਰਹੇ ਨੇ। ਕਿਸ ਤਰੀਕੇ ਦੇ ਨਾਲ ਲਗਾਤਾਰ ਮਹਿੰਗਾਈ ਵੱਧਦੀ ਜਾ ਰਹੀ ਹੈ। ਬੀਤੇ ਦਿਨ ਸਬਜ਼ੀਆਂ ਦੇ ਜੋ ਨੇ ਦਾਮ ਦੇਖੇ ਜਾ ਸਕਦੇ ਸੀ, ਸਬਜ਼ੀਆਂ ਦੇ ਰੇਟ ਕਾਫੀ ਆਸਮਾਨਾਂ ਨੂੰ ਛੂਹ ਰਹੇ ਸੀਗੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਨਵਾਂ ਮਹੀਨਾ ਚੜ੍ਹਦਿਆਂ ਹੀ ਸਿਲੰਡਰ ਵੀ ਮਹਿੰਗਾ ਹੋ ਗਿਆ ਹੈ, ਜਿਸ ਦਾ ਸਿੱਧਾ ਅਸਰ ਲੋਕਾਂ ਦੀ ਜੇਬ ਦੇ ਉੱਤੇ ਪਵੇਗਾ। ਤੇਲ ਕੰਪਨੀਆਂ ਨੇ 19 ਕਿਲੋ ਦੇ ਕਮਰਸ਼ੀਅਲ gas cylinder ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਕੀਮਤਾਂ ਦੇ ਵਿੱਚ 39 ਰੁਪਏ ਦਾ ਵਾਧਾ ਕੀਤਾ ਗਿਆ। ਅਜਿਹੇ ਦੇ ਵਿੱਚ ਹੁਣ 1 ਸਤੰਬਰ ਤੋਂ ਦਿੱਲੀ ਦੇ ਵਿੱਚ 19 ਕਿਲੋ ਦਾ ਕਮਰਸ਼ੀਅਲ gas cylinder 1691 ਰੁਪਏ ਦਾ ਮਿਲੇਗਾ। ਤਾਂ ਹਾਲਾਂਕਿ ਕੰਪਨੀ ਨੇ 14 ਕਿਲੋ ਦੇ ਘਰੇਲੂ gas cylinder ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ, ਪਰ ਕਮਰਸ਼ੀਅਲ ਸਿਲੰਡਰ ਦੀ ਕੀਮਤ ਜੋ ਹੈ 39 ਰੁਪਏ ਵੱਧ ਗਈ ਹੈ, ਜਿਸ ਦਾ ਸਿੱਧਾ ਅਸਰ ਲੋਕਾਂ ਦੀਆਂ ਜੇਬਾਂ ਦੇ ਉੱਤੇ ਪਵੇਗਾ। ਤਾਂ ਦਿੱਲੀ ਦੇ ਵਿੱਚ ਹੁਣ ਕਮਰਸ਼ੀਅਲ gas cylinder ਦੀ ਕੀਮਤ ਜੋ ਹੈ 1691 ਰੁਪਏ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ IOCL ਦੀ ਵੈਬਸਾਈਟ ਮੁਤਾਬਕ ਵਪਾਰਕ LPG cylinder ਦੀ ਕੀਮਤ ਦੇ ਵਿੱਚ 1 ਸਤੰਬਰ ਤੋਂ ਜੋ ਹੈ ਵਾਧਾ ਲਾਗੂ ਕਰ ਦਿੱਤਾ ਗਿਆ, ਜਦਕਿ ਮੁੰਬਈ ਦੇ ਵਿੱਚ ਇਸ ਦੀ ਕੀਮਤ 1644 ਰੁਪਏ ਹੋ ਗਈ ਹੈ। ਪਹਿਲਾਂ ਇਹ ਸਿਲੰਡਰ ਮੁੰਬਈ ਦੇ ਵਿੱਚ 1605 ਰੁਪਏ ਦੇ ਵਿੱਚ ਮਿਲਦਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਕੋਲਕਾਤਾ ਦੇ ਵਿੱਚ ਵੀ ਇਸ ਸਿਲੰਡਰ ਦੀ ਕੀਮਤ 1700, ਅਸੀਂ ਕਹਿ ਸਕਦੇ ਹਾਂ ਕਿ 1700 ਦੇ ਕਰੀਬ ਹੋ ਗਈ ਹੈ। 1770 ਰੁਪਏ ਦੱਸਿਆ ਜਾ ਰਿਹਾ ਹੈ, ਜੋ ਕਿ ਹੁਣ ਵੱਧ ਕੇ 1802 ਰੁਪਏ ਹੋ ਗਈ ਹੈ। 1770 ਤੋਂ ਸਿੱਧਾ 1802 ਰੁਪਏ ਕਲਕੱਤਾ ਦੇ ਵਿੱਚ gas cylinder ਦੀ ਕੀਮਤ ਹੋ ਗਈ ਹੈ, ਜਦਕਿ ਚੇਨਈ ਦੇ ਵਿੱਚ ਸਿਲੰਡਰ ਹੁਣ 1855 ਰੁਪਏ ਦਾ ਮਿਲੇਗਾ। ਤਾਂ ਚੇਨਈ ਦੇ ਵਿੱਚ 19 ਕਿਲੋ ਦਾ ਸਿਲੰਡਰ ਹੁਣ 1817 ਦੇ ਵਿੱਚ ਪਹਿਲਾਂ ਵਿਕਦਾ ਸੀ, 1817 ਰੁਪਏ ਦੇ ਵਿੱਚ ਵਿਕਦਾ ਸੀ, ਜੋ ਕਿ 1855 ਰੁਪਏ ਦਾ ਹੋ ਗਿਆ ਹੈ। ਤਾਂ ਹੁਣ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਵੱਡਾ ਝਟਕਾ ਲੱਗਿਆ। ਕਮਰਸ਼ੀਅਲ gas cylinder ਦੀਆਂ ਕੀਮਤਾਂ ਜੋ ਨੇ ਵਧਾ ਦਿੱਤੀਆਂ ਗਈਆਂ ਨੇ। ਤਾਂ 1 ਸਤੰਬਰ ਚੜ੍ਹਦਿਆਂ ਹੀ, ਨਵਾਂ ਮਹੀਨਾ ਚੜ੍ਹਦਿਆਂ ਹੀ ਜੋ ਹੈ gas cylinder ਦੀ ਕੀਮਤ 1691.50 ਪੈਸੇ ਕਰ ਦਿੱਤੀ ਗਈ ਹੈ। ਤਾਂ 1691 ਰੁਪਏ 50 ਪੈਸੇ ਜੋ ਹੈ ਦੇਣੇ ਪੈਣਗੇ ਲੋਕਾਂ ਨੂੰ, ਜੇਕਰ ਉਹਨਾਂ ਨੇ ਕਮਰਸ਼ੀਅਲ gas cylinder ਖਰੀਦਣਾ ਹੈ। ਤਾਂ ਨਵਾਂ ਮਹੀਨਾ ਚੜ੍ਹਦਿਆਂ ਹੀ ਲੋਕਾਂ ਨੂੰ ਵੱਡਾ ਝਟਕਾ ਮਿਲਿਆ ਹੈ। LPG cylinder ਜੋ ਹੈ ਮਹਿੰਗਾ ਕਰ ਦਿੱਤਾ ਗਿਆ ਹੈ, ਜਿਸ ਦਾ ਸਿੱਧਾ ਅਸਰ ਲੋਕਾਂ ਦੀਆਂ ਜੇਬਾਂ ਦੇ ਉੱਤੇ ਪਵੇਗਾ।